ਪਹਿਲਾਂ ਤਾਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਡੇ ਪਿੰਡ ਦੇ ਬਹੁਤ ਹੀ ਸੂਝਵਾਨ ਪੱਤਰਕਾਰ ਸਰਦਾਰ JAGTAR ਸਿੰਘ ਜੀ ਦਾ, ਉਹਨਾਂ ਦਾ ਬਹੁਤ ਧੰਨਵਾਦ, ਜੋ ਸਾਡੇ ਪਿੰਡ ਦੀਆਂ ਖਬਰਾਂ, ਕੁਝ ਵੀ ਸਾਡੇ ਪਿੰਡ ਦੇ ਮੇਲੇ ਤਿਉਹਾਰਾਂ ਨੂੰ ਕਵਰ ਕਰਦੇ ਆ।
ਜੀ। ਜੀ ਜੀ।
ਇੱਥੋਂ ਤੱਕ ਕਿ ਸਾਡੇ ਨੌਜਵਾਨਾਂ ਨੂੰ ਜਿਹੜਾ ਇਹਨਾਂ ਨੇ ਨਸ਼ਿਆਂ ਤੋਂ ਵੀ ਮੁਕਤ ਕਰਵਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਆ, ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ।
ਜੀ।
ਤੇ ਅੱਜ ਜਿਸ ਪਰਿਪੇਖ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਪਿੰਡ ਦੀ ਤਰੱਕੀ ਬਾਰੇ।
ਜੀ।
ਤੇ ਮੌਜੂਦਾ ਜਿਹੜੇ ਸਾਡੇ ਸਰਪੰਚ ਸਾਹਿਬ ਹੈਗੇ ਆ, ਬੀਬੀ ਜਸਵਿੰਦਰ, ਹਸਬੈਂਡ ਸ਼੍ਰੀ ਰਸਪਾਲ ਰਸ਼ਪਾਲ ਸਿੰਘ ਜੀ, ਸਰਦਾਰ ਰਸ਼ਪਾਲ ਸਿੰਘ ਜੀ, ਉਹਨਾਂ ਦਾ ਬਹੁਤ ਵੱਡੀ ਦੇਣ ਹੈਗੀ ਆ ਪਿੰਡ ਨੂੰ।
ਜੀ। ਜੀ।
ਜਿੱਦਾਂ ਕਿ ਤੁਸੀਂ ਆਏ ਦਿਨਾਂ ਤੋਂ ਬਹੁਤ ਚਰਚਾ ਵਿੱਚ ਰਹੇ ਆ ਸਾਡੇ ਪਿੰਡ ਦੇ ਸਰਪੰਚ ਸਾਹਿਬ, ਤੇ ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਵਧੀਆ ਪਾਰਕਾਂ ਦਿੱਤੀਆਂ, ਪਿੰਡ ਦੇ ਆਲੇ ਦੁਆਲੇ ਸੜਕਾਂ ਦੇ ਹੁਣ ਚਾਰ ਦੀਵਾਰੀ ਜਿਹੜੀ ਹੈਗੀ ਆ, ਬਰਮ ਹੁੰਦੇ ਜਿਹਨੂੰ ਆਪਾਂ ਕਹਿੰਦੇ ਆ, ਉਹ ਪੱਕੇ ਕਰਵਾ ਰਹੇ ਆ ਇੰਟਰਲੋਕ ਲਗਵਾ ਕੇ ਬਹੁਤ ਹੀ ਵਧੀਆ ਦਿੱਖ, ਜਿੱਥੇ ਅੱਗੇ ਗਾਰਿਆਂ ਦੇ ਗੰਦਗੀ ਦੇ ਢੇਰ ਲੱਗੇ ਹੁੰਦੇ ਸਨ ਨਾਲੀਆਂ ਚੋਂ ਨਿਕਲ ਕੇ, ਪਹਿਲਾਂ ਤਾਂ ਉਹਨਾਂ ਨੇ ਸਫਾਈ ਪ੍ਰਬੰਧ ਦਾ ਵੀ ਬੜਾ ਧਿਆਨ ਰੱਖਿਆ ਤੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ।
ਜੀ ਜੀ। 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 ਜੀ।
ਨਾਲ ਦੀ ਨਾਲ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਜੀ ਦਾ ਵੀ, ਜਿਨ੍ਹਾਂ ਨੇ ਬਿਨਾਂ ਕਿਸੇ ਭੇਦਭਾਵ ਤੋਂ ਪਿੰਡਾਂ ਦੀਆਂ ਗ੍ਰਾਂਟਾਂ ਨੂੰ ਜਾਰੀ ਰੱਖਿਆ ਤੇ ਪਿੰਡਾਂ ਦੇ ਸਰਪੰਚਾਂ ਨੂੰ ਪਿੰਡ ਦੀ ਤਰੱਕੀ ਦੇ ਸਹਿਯੋਗ ਦੇ ਵਿੱਚ ਪੂਰਾ ਸਹਿਯੋਗ ਦਿੱਤਾ।
ਜੀ ਜੀ। ਜੀ।
ਤੇ ਹੋਰ ਜਿਹੜੀ ਹੈਗੀ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜੋ ਵੀ ਹੈਗੀ ਤਰੱਕੀ ਹੈਗੀ ਆ, ਸਰਪੰਚ ਸਾਹਿਬ ਨੇ ਮੋਹਰੇ ਹੋ ਕੇ ਆਪਣੀ ਜੇਬ ਦੇ ਵਿੱਚੋਂ ਪੈਸੇ ਲਾ ਕੇ ਵੀ ਕਰਨ ਦੀ ਕੋਸ਼ਿਸ਼ ਕੀਤੀ ਆ। ਜਿੱਥੇ ਕਿਤੇ ਕੋਈ ਲੋੜ ਹੈਗੀ ਆ, ਉੱਥੇ ਬਹੁਤ ਵੱਧ ਚੜ੍ਹ ਕੇ ਹਰ ਇੱਕ ਪਾਸੇ ਨੂੰ, ਜਿੱਥੇ ਪਾਰਕਾਂ ਦੀ ਗੱਲ ਕਰ ਲਈਏ, ਖੇਡਾਂ ਦੀ ਗੱਲ ਕਰ ਲਈਏ, ਗਰਾਊਂਡਾਂ ਦੀ ਗੱਲ ਕਰ ਲਈਏ, ਸਟੇਡੀਅਮਾਂ ਦੀ ਗੱਲ ਕਰ ਲਈਏ, ਹਰ ਇੱਕ ਸਰਬਪੱਖੀ ਵਿਕਾਸ ਸਾਡੇ ਪਿੰਡ ਦੇ ਵਿੱਚ ਦੇਖਣ ਨੂੰ ਆਇਆ। ਗਲੀਆਂ ਨਾਲੀਆਂ ਦਾ ਪ੍ਰਬੰਧ ਤਾਂ ਜਿਹੜਾ ਠੀਕ ਸੀਗਾ, ਪਹਿਲਾਂ ਵੀ ਸੀ, ਬਟ ਇਹਨਾਂ ਨੇ ਅੱਗੇ ਜਾ ਕੇ ਹੋਰ ਵੱਧ ਚੜ੍ਹ ਕੇ ਨਿਭਾਇਆ ਇਹਨਾਂ ਨੂੰ। ਤੇ ਇਸ ਗਲੀ ਵਿੱਚ
ਜ਼ਿੰਦਗੀ ਦੇ ਅੰਦਰ ਪ੍ਰਿੰਸੀਪਲ ਸਾਹਿਬ ਹਰ ਇੱਕ ਸਮੇਂ-ਸਮੇਂ ਤੇ ਹਰ ਇੱਕ ਵਿਕਾਸ ਕਰਦਾ, ਜਿੱਥੋਂ ਤੱਕ ਜਿਹਦੀ ਸਮਝ ਲੱਗਦੀ ਹੈ, ਜਿੱਥੋਂ ਤੱਕ ਗਰੰਟਾਂ ਆਉਂਦੀਆਂ, ਹਰ ਬੰਦਾ, ਹਰ ਸਰਪੰਚ ਆਪਣੇ ਪਿੰਡ ਨੂੰ ਵਧੀਆ ਦੇਖਣ ਦੇਣ ਦੀ ਕੋਸ਼ਿਸ਼ ਕਰਦਾ।
ਜੀ ਜੀ ਜੀ।
ਇਸ ਸਰਪੰਚ ਦੇ ਦੌਰ ਦੀ ਗੱਲ ਕੀਤੀ ਜਾਵੇ, ਉਹ ਵੀ ਇੱਕ ਲੇਡੀਜ਼, ਮੈਂ ਸੋਚਦਾ ਕਿ ਜਦ ਤੱਕ ਪਿੰਡ ਇਹ ਵਸਿਆ, ਉਹਦੇ ਵਿੱਚ ਲੇਡੀਜ਼ ਦੇ ਜੇ ਵਿਕਾਸ ਦੀਆਂ ਗੱਲਾਂ ਕੀਤੀਆਂ ਜਾਣ, ਉਹ ਕਿਸ ਤਰ੍ਹਾਂ ਦਾ ਲੱਗਦਾ ਵਿਕਾਸ?
ਜੀ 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 ਜੀ
ਬਰਾਬਰ ਹੋਇਆ ਜਾਂ ਜ਼ਿਆਦਾ ਹੋਇਆ ਜਾਂ ਘੱਟ ਹੋਇਆ ਕਿ ਜਾਂ ਹੋਇਆ ਹੀ ਨਹੀਂਗਾ, ਜੋ ਨਜ਼ਰ ਆਉਂਦਾ, ਕਿਉਂਕਿ ਉਮਰ ਦੀ ਲਿਆਕਤ ਹੈ, ਜ਼ਿੰਦਗੀ ਦਾ ਤਜਰਬਾ ਵਾ।
ਨਹੀਂ ਜੀ। ਦੇਖੋ, ਬਿਲਕੁਲ ਜੀ। ਬਿਲਕੁਲ ਜੀ।
ਜੀ।
ਦੇਖੋ, ਜੇਕਰ ਆਪਾਂ ਵਿਕਾਸ ਦੀ ਗੱਲ ਕਰ ਲਈਏ, ਇੱਕ ਲੇਡੀ ਸਰਪੰਚ ਹੋਣ ਦੇ ਨਾਤੇ ਇਹਨਾਂ ਨੇ ਬਾਹ ਪੇਸ਼ ਲਾਤੀ ਆਪਣੀ ਪੂਰੀ ਜਿੱਥੇ ਤੱਕ ਹੋ ਸਕਦਾ ਸੀ।
ਜੀ ਮਹਾਰਾਜ।
ਪਿੰਡ ਦੇ ਵਿੱਚੋਂ ਜਿਹੜਾ ਵੀ ਪੱਖ ਰਹਿੰਦਾ ਸੀਗਾ ਜਾਂ ਫਿਰ ਜਿਹੜਾ ਅ, ਵਿਕਾਸ ਪੱਖੀ ਆਪਾਂ ਸੋਚ ਸਕਦੇ ਸੀ, ਸਾਰੇ ਪਾਸੇ ਸਰਬਪੱਖੀ ਵਿਕਾਸ, ਜਿੱਦਾਂ ਕਿ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਰਬਪੱਖੀ ਵਿਕਾਸ ਇਹਨਾਂ ਨੇ ਪਿੰਡ ਦੇ ਵਿੱਚ ਕੀਤਾ।
ਜੀ। ਜੀ।
ਉਹਦੇ ਵਿੱਚ ਇਕੱਲਾ ਵਿਕਾਸ ਦੀ ਹੀ ਗੱਲ ਨਹੀਂ, ਨੌਜਵਾਨੀ ਨੂੰ ਬਚਾਉਣ ਦੇ ਵੀ ਉਪਰਾਲੇ ਇਹਨਾਂ ਵੱਲੋਂ ਕੀਤੇ ਗਏ ਆ।
ਜੀ।
ਤੇ ਜਿਸ ਤਰੀਕੇ ਦੇ ਨਾਲ ਸਮੇਂ-ਸਮੇਂ ਤੇ ਸਰਕਾਰਾਂ ਦੀਆਂ ਸਾਨੂੰ ਜਿਹੜੇ ਦਿਸ਼ਾ ਨਿਰਦੇਸ਼ ਆਉਂਦੇ ਰਹੇ ਆ, ਤੇ ਹੁਣ ਵੀ ਤੇ ਜੋ ਵੀ ਦਿਸ਼ਾ ਨਿਰਦੇਸ਼ਾਂ ਦੇ ਅਕੋਰਡਿੰਗ ਇਹਨਾਂ ਨੇ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਤੁਸੀਂ ਬਹੁਤ ਸਹਿਯੋਗ ਦਿੱਤਾ ਆਪ ਵੀ।
ਜੀ।
ਪਰਸਨਲੀ ਤੌਰ ਤੇ ਵੀ ਜਿਹੜਾ ਹੈਗਾ ਨੌਜਵਾਨੀ ਨੂੰ ਬਚਾਉਣਾ ਇੱਕ ਬਹੁਤ ਵੱਡੀ ਬਹੁਤ ਵੱਡਾ ਉਪਰਾਲਾ ਆ ਅਤੇ ਮੈਂ ਸੋਚਦਾ ਕਿ ਹਰ ਇੱਕ ਪੱਖੋਂ ਇਹਨਾਂ ਨੇ ਮੱਲ ਮਾਰ ਲਈ ਆ।
ਜੀ ਜੀ। ਸਰ, ਇੱਕ ਇੱਕ ਹੋਰ ਸਵਾਲ ਹੈ ਪੜ੍ਹਾਈ ਦੇ ਮੁਤਾਬਕ, ਕਿਉਂਕਿ ਸਰਪੰਚ ਕਈ ਵਾਰੀ ਧਿਰ ਬਣ ਜਾਂਦੇ ਆ, ਕਈ ਵਾਰੀ ਸਰਪੰਚ ਸੋਚਦਾ ਕਿ ਇਹ ਸਾਡੇ ਨਾਲ ਨਹੀਂ ਤੁਰੇ ਸੀ ਜਾਂ ਸਾਡੀਆਂ ਪਾਰਟੀਆਂ ਸਰਪੰਚ ਬਣਾ ਲੈਂਦੇ ਆ, ਹਾਲਾਂਕਿ ਸਰਪੰਚ ਦੀ ਤਾਂ ਕੋਈ ਪਾਰਟੀ ਹੁੰਦੀ ਨਹੀਂ, ਸਰਪੰਚ ਪਿੰਡ ਦਾ ਸਾਂਝਾ ਹੁੰਦਾ, ਪਿੰਡ ਦਾ ਮੁਖੀਆ ਹੁੰਦਾ।
ਜੀ ਜੀ ਬਿਲਕੁਲ ਜੀ, ਉਹ ਪਿੰਡ ਦਾ ਬਿਲਕੁਲ ਜੀ ਬਿਲਕੁਲ ਜੀ।
ਕਿਤੇ ਇਹਨਾਂ ਦਾ ਕੋਈ ਪੱਖਪਾਤ ਨਜ਼ਰ ਆਇਆ ਹੋਵੇ?
ਨਹੀਂ ਜੀ ਨਹੀਂ, ਦੇਖੋ ਜਿਹੜੀ ਸਰਪੰਚੀ ਹੁੰਦੀ ਆ ਇਹ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਹੁੰਦੀ ਆ।
ਜੀ
ਜੇਕਰ ਆਪਾਂ ਦੇਖਿਆ ਜਾਵੇ ਤਾਂ ਪਿੰਡ ਦੇ ਵਿੱਚ ਭਾਈਚਾਰਾ ਹੁੰਦਾ ਆ, ਭਾਈਚਾਰਕ ਭਾਈਚਾਰੇ ਨੂੰ ਉੱਪਰ ਚੱਕਣ ਦੇ ਲਈ ਅਤੇ ਭਾਈਚਾਰਕ ਸਾਂਝ ਨੂੰ ਵਧਾਉਣ ਦੇ ਲਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਸਰਪੰਚ ਹੁੰਦੇ ਆ।
ਜੀ ਜੀ ਜੀ
ਸਰਪੰਚ ਕਿਸੇ ਸਰਪੰਚ ਚਾਹੇ ਕਿਸੇ ਵੀ ਜਾਤ ਦਾ ਧਰਮ ਦਾ ਹੋਵੇ, ਉਹਦੀ ਕੋਈ ਪਾਰਟੀ ਨਹੀਂ ਹੁੰਦੀ।
ਜੀ
ਪਿੰਡ ਦੇ ਵਿੱਚ ਜਿਹੜੇ ਹੈਗੇ ਆ ਉਹ ਬਿਲਕੁਲ ਹੀ ਜੇਕਰ ਨਿਰਪੱਖ ਸੋਚ ਵਾਲਾ ਬੰਦਾ ਹੋਵੇ ਉਹੀ ਸਰਪੰਚੀ ਦੇ ਲਈ ਅੱਗੇ ਆਉਣਾ ਚਾਹੀਦਾ ਆ, ਅਤੇ ਜੇਕਰ ਕਿਸੇ ਦੇ ਵਿੱਚ ਦੂਈ ਦਵੈਸ਼ ਹੋਵੇ, ਜਾਤ ਪਾਤ ਹੋਵੇ, ਉਸ ਨੂੰ ਇਸ ਤੋਂ ਇਸ ਤੋਂ ਦੂਰ ਦੂਰ ਰਹਿਣਾ ਚਾਹੀਦਾ।
ਜੀ। ਉਹ ਕਾਮਯਾਬ ਹੀ ਨਹੀਂ ਹੋ ਪਾਉਂਦਾ, ਕਿਉਂਕਿ ਉਹ ਫਿਰ ਜੇ ਸਰਪੰਚੀ ਧਿਰ ਬਣਦਾ ਹੈਗਾ ਆ, ਉਹ ਜ਼ਿੰਦਗੀ 'ਚ ਉਹ ਆਪਣੇ ਪਿੰਡ ਨੂੰ ਵੀ ਪਿੱਛਾਂ ਲੈ ਜਾਏਗਾ।
ਬਿਲਕੁਲ ਜੀ, ਬਿਨਾਂ ਬਿਨਾਂ ਕਿਸੇ ਭੇਦਭਾਵ ਤੋਂ ਜਿਹੜਾ ਵਿਕਾਸ ਹੋਣਾ ਚਾਹੀਦਾ, ਅਤੇ ਮੈਂ ਸੋਚਦਾ ਕਿ ਇਹਨਾਂ ਨੇ ਇਸ ਕਸੌਟੀ 'ਤੇ ਪੂਰੇ ਉਤਰੇ ਆ ਜੀ।
ਜੀ ਜੀ। ਜੇ ਇਹਨਾਂ ਦੇ ਸੌ ਨੰਬਰਾਂ ਦੇ ਵਿੱਚੋਂ ਵਿਕਾਸ ਦੇ ਉੱਪਰ ਕਿੰਨੇ ਕੁ ਨੰਬਰ ਦੇਣੇ ਜਾਇਜ਼ ਔਰ ਪਸੰਦ ਕਰਦੇ ਆ? ਜੀ
ਨੰਬਰ ਦੇਖੋ, ਵਿਕਾਸ ਹੋਇਆ, ਇਹ ਨਹੀਂ ਕਿ ਕੋਈ ਪੱਖਾ ਰਹਿੰਦਾ ਵੀ ਨਹੀਂ ਹੈਗਾ, ਹਰ ਇੱਕ ਤਰ੍ਹਾਂ ਦੇ ਹੈ।
ਜੀ ਜੀ
ਸੌ ਦੇ ਵਿੱਚੋਂ ਜੇਕਰ ਆਪਾਂ ਇਹਦੇ ਇਹ ਦੇਖੋ, ਇਹ ਇੱਕ ਤਰ੍ਹਾਂ ਦੇ ਨਾਲ ਪ੍ਰਮਾਣ ਹੋ ਜਾਣਾ ਉਹਨਾਂ ਦਾ ਜੇਕਰ ਆਪਾਂ ਨੰਬਰਿੰਗ ਕਰਦੇ ਹਾਂ।
ਜੀ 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 ਜੀ
ਇਹ ਉਹਨਾਂ ਦੀ ਸੇਵਾ ਆ ਜਿਹੜੀ ਉਹਨਾਂ ਨਿਭਾਈ। ਅਸੀਂ ਪਿੰਡ ਵਾਸੀ ਸਾਰੇ ਸਾਰੇ ਪਿੰਡ ਵਾਸੀ ਉਹਨਾਂ ਦੇ ਧੰਨਵਾਦੀ ਹਾਂ ਅਤੇ ਅਸੀਂ ਆਸ ਕਰਦੇ ਹਾਂ ਗਾਹਾਂ ਵੀ ਉਹਨਾਂ ਨੂੰ।
ਜੀ। ਇੱਕ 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 ਲਾਸਟ ਸਵਾਲ ਹੈ, ਅਸੀਂ ਹਰ ਇੱਕ ਦੇ ਕੋਲੋਂ ਇਹੀ ਪੁੱਛਦੇ ਹਾਂ, ਜੇ ਕੰਮ ਵਿਕਾਸ ਦੀ ਕੀਤੀ ਜਾਵੇ, ਖੁੱਲ੍ਹ ਕੇ ਦੱਸੋ ਕਿ ਸੌ ਚੋਂ ਕਿੰਨੇ ਨੰਬਰ, ਪੰਜ ਨੰਬਰ, ਦੋ ਨੰਬਰ, ਦਸ ਨੰਬਰ, ਵੀਹ ਦੇਣੇ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਮੈਂ ਜਿੱਦਾਂ ਕਿ ਪਹਿਲੇ ਜੇਕਰ ਆਪਾਂ ਵਿਕਾਸ ਦੀ ਗੱਲ ਕਰਦੇ, ਸੌ ਵਿੱਚੋਂ ਸੌ ਨੰਬਰ ਆਪਾਂ ਦੇ ਦਈਏ ਤਾਂ ਉਹ ਵੀ ਥੋੜ੍ਹੇ ਆ, ਪਰ ਜਿਹੜੇ ਕੋਈ ਵੀ ਸਰਪੰਚ ਆ, ਇਹ ਸਰਪੰਚ ਸਾਹਿਬ ਮੌਜੂਦਾ ਸਰਪੰਚ ਸਾਹਿਬ ਹੈਗੇ ਆ, ਇਹਨਾਂ ਨੂੰ ਜੇਕਰ ਆਪਾਂ ਕਿਸੇ ਕੰਮ ਨੂੰ ਆਪਾਂ ਨੰਬਰਿੰਗ ਦੇ ਵਿੱਚ ਵੰਡ ਦਈਏ ਨਾ, ਉਹ ਉਹਦੀ ਇੱਕ ਤਰ੍ਹਾਂ ਨਾਲ ਕੰਮ ਬੰਦ ਹੋ ਗਿਆ ਉੱਥੇ।
ਤੁਹਾਡੇ ਸਾਹਮਣੇ ਵਿਕਾਸ ਹੋਇਆ। ਜੀ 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 ਜੀ
ਬਟ ਇਹਨਾਂ ਦੇ ਅੱਗੇ ਬਹੁਤ ਉਪਰਾਲਾ ਹੈਗਾ। ਇਹਨਾਂ ਨੇ ਜਿੱਦਾਂ ਕਿ ਗੱਲ ਹੋਈ ਸੀ ਆਪਣੇ ਕੋਲ ਪਿਛਲੇ ਸਮੇਂ, ਅਤੇ ਇਹਨਾਂ ਨੇ ਕਿਹਾ ਕਿ ਆਪਾਂ ਪਿੰਡ ਦੇ ਵਿੱਚ ਹਲੇ ਹੋਰ ਵੀ ਕਈ ਕੰਮ ਕਰਨੇ ਆ, ਹੋਰ ਹੋ ਸਕਦਾ ਕਿ ਉਹਨਾਂ ਦੇ ਚਾਕ ਆਊਟ ਦੇ ਵਿੱਚ, ਲੀਕ ਦੇ ਵਿੱਚ ਕੰਮ ਹੋਣ ਜਿਹੜੇ ਕਿ ਉਹਨਾਂ ਨੇ ਆਪਣੇ ਇਸ ਟੈਨੂਅਰ ਦੇ ਵਿੱਚ ਪੂਰੇ ਨਾ ਕਰ ਸਕਣ ਤੇ ਗਾਹਾਂ ਕਰਨੇ ਹੋਣ।
ਜੀ ਜੀ। ਅਸਲ ਦੇ ਵਿੱਚ ਅਸਲ ਦੇ ਵਿੱਚ ਅਸਲ ਦੇ ਵਿੱਚ ਇੱਥੇ ਇਹ ਚੀਜ਼ ਆ ਜਾਂਦੀ ਹੈਗੀ ਆ, ਕਿਉਂਕਿ ਪੰਜ ਸਾਲ ਪੂਰਨ ਹੋਣ ਜਾ ਰਹੇ ਆ, ਵੋਟਾਂ ਦਾ ਬਿਗਲ ਵੱਜਣ ਵਾਲਾ ਹੈਗਾ ਆ।
ਜੀ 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 ਬਿਲਕੁਲ ਬਿਲਕੁਲ ਜੀ
ਜੇ ਉਹ ਥੋੜ੍ਹੇ ਸਮੇਂ 'ਚ ਘੱਟ ਵੀ ਕੰਮ ਕਰਦੇ ਜਾਂ ਜ਼ਿਆਦਾ ਵੀ ਕਰ ਲੈਣ, ਉਹ ਚੀਜ਼ ਹੁਣ ਮਾਇਨੇ ਨਹੀਂ ਰੱਖਦੀ ਹੈਗੀ।
ਜੀ ਜੀ।
ਮੇਨ ਮਾਇਨੇ ਰੱਖਦੀ ਹੈ ਕਿ ਪੰਜਾਂ ਸਾਲਾਂ ਦੇ ਵਿੱਚ।
ਮੈਂ ਇੱਥੇ ਇੱਕ ਗੱਲ ਐਡ ਹੋਰ ਕਰਨੀ ਚਾਹੁੰਦਾ ਕਿ ਜੇਕਰ ਆਪਾਂ ਗੱਲ ਕਰੀਏ ਵਿਕਾਸ ਦੀ ਜਾਂ ਕੰਮ ਦੀ, ਸਰਪੰਚ ਸਾਹਿਬ ਹੋਣਾਂ ਦੀ, ਇਹਨਾਂ ਨੇ ਵੋਟਾਂ ਨੂੰ ਮੁੱਖ ਰੱਖ ਕੇ ਜਾਂ ਇਸ ਤਰ੍ਹਾਂ ਦਾ ਲਾਹਾ ਲੈਣ ਦੀ ਕੋਈ ਗੱਲ ਨਹੀਂ ਹੈ ਇਹਨਾਂ ਦੇ ਮਨ ਦੇ ਵਿੱਚ।
ਜੀ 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 ਜੀ
ਇਹਨਾਂ ਨੇ ਸਾਲ ਦਰ ਸਾਲ, ਜੇ ਕਿਉਂਕਿ ਆਉਣ ਵਾਲੇ ਸਰਪੰਚ ਜਾਂ ਫਿਰ ਜਿਹੜੀਆਂ ਸਰਕਾਰਾਂ ਵੀ ਆਪਾਂ ਦੇਖਦੇ ਹਾਂ, ਕਿਉਂਕਿ ਆਪਣੀ ਉਮਰ ਲੰਘੀ ਇਸ ਕੰਮ 'ਚ, ਦੇਖਦੇ ਹਾਂ ਪਿੰਡ ਦੇ ਵਿੱਚ ਦੇਖਦੇ ਹਾਂ ਜੋ ਵੀ ਹੈ, ਉਹ ਜਦੋਂ ਕਿ ਆਖਰੀ ਸਾਲ ਹੁੰਦਾ ਉਹਦੇ ਵਿੱਚ ਕੰਮ ਕਰਨਾ ਸ਼ੁਰੂ ਕਰਦੇ, ਬਟ ਨਹੀਂ, ਇਹਨਾਂ ਨੇ ਟੈਨੂਅਰ ਵਾਈਜ਼ ਸਾਲ ਦਰ ਸਾਲ ਕੰਮ ਹੋਏ ਆ, ਇਹਦੇ ਵਿੱਚ ਕੋਈ ਲਾਹਾ ਲੈਣ ਦੀ ਕੋਸ਼ਿਸ਼ ਨਹੀਂ ਕੀਤੀ।
ਜੀ ਬਿਲਕੁਲ ਜੀ ਜੀ ਜੀ। ਇੱਕ ਲਾਸਟ ਸਵਾਲ ਆਪਾਂ ਨੇ ਇੱਕ ਲਾਸਟ ਸਵਾਲ ਸਾਂਝਾ ਕਰਨਾ, JABBOWAL ਪਿੰਡ ਨਸ਼ੇ ਦੇ ਨਾਲ ਬਦਨਾਮ ਕੀਤਾ ਜਾ ਰਿਹਾ ਸੀਗਾ, ਕਿਉਂਕਿ ਨਸ਼ੇ ਦੇ ਬਹੁਤ ਵੱਡੇ ਵੱਡੇ ਪਰਚੇ ਹੋਏ ਆ, ਝੂਠ ਵੀ ਨਹੀਂ ਕਹਿ ਸਕਦੇ।
ਜੀ ਜੀ ਬਿਲਕੁਲ। ਹੂੰ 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 ਜੀ
ਪ੍ਰਸ਼ਾਸਨ ਨੇ ਨਸ਼ਾ ਫੜਿਆ ਪਿੰਡ ਦੇ ਵਿੱਚੋਂ, ਵੱਡੀਆਂ ਵੱਡੀਆਂ ਰੇਡਾਂ ਵੱਜੀਆਂ, ਪਰ ਇਹਨਾਂ ਦੀ ਸਰਪੰਚ ਦੇ ਦੌਰਾਨ ਨਸ਼ੇ ਦੇ ਲਈ ਕਿਹੜਾ ਵੱਡਾ ਉਪਰਾਲਾ ਕਰਕੇ ਦਿਖਾਇਆ?
ਬਿਲਕੁਲ ਜੀ। ਹਾਂਜੀ ਜੀ ਮੈਂ ਪਹਿਲਾਂ ਹੀ ਐਡ ਕਰ ਚੁੱਕਾ ਭਾਜੀ, ਤੁਹਾਡਾ ਵੀ ਵਿੱਚ ਬਹੁਤ ਯੋਗਦਾਨ ਹੈਗਾ, ਕਿਉਂਕਿ ਜੋ ਨਸ਼ੇ ਦੇ ਲਈ ਸਾਡੀ ਜਿਹੜੀ ਪੀੜ੍ਹੀ ਆਉਣ ਵਾਲੀ ਸਾਰੀ ਜਨਰੇਸ਼ਨ, ਇਹ ਸਾਡਾ ਜਿਹੜਾ ਹੈਗਾ ਇੱਕ ਤਰ੍ਹਾਂ ਦੇ ਪੂਰੇ ਪੰਜਾਬ ਦਾ ਮੁੱਦਾ ਹੈਗਾ, ਸਾਡੇ ਪਿੰਡ ਦਾ ਹੀ ਨਹੀਂ ਇਕੱਲੇ ਦਾ, ਕਿਉਂਕਿ ਪੂਰੇ ਪੰਜਾਬ ਦਾ ਜਿਹੜਾ ਨੌਜਵਾਨ ਪੀੜ੍ਹੀ ਹੈਗੀ ਆ, ਆਏ ਦਿਨ ਅਸੀਂ ਖਬਰਾਂ ਅਖਬਾਰਾਂ ਦੇ ਵਿੱਚ ਦੇਖਦੇ ਹਾਂ ਕਿ ਗਰਕ ਹੋਈ ਪਈ ਆ ਅਤੇ ਨਸ਼ੇ ਵੀ ਇੱਦਾਂ ਦੇ ਹੈਗੇ ਆ ਜਿਨ੍ਹਾਂ ਤੋਂ ਛੁਟਕਾਰਾ ਪਾਉਣਾ ਸ਼ਾਇਦ ਹੋ ਸਕਦਾ ਵੀ ਮੁਸ਼ਕਲ ਸੀਗਾ, ਪਰ ਸਰਕਾਰ ਨੇ ਅਤੇ ਪਿੰਡ ਦੇ ਸਰਪੰਚ ਸਾਹਿਬਾਨਾਂ ਨੇ, ਪੂਰੇ ਪੰਜਾਬ ਦਿਆਂ ਨੇ, ਅਤੇ ਖਾਸ ਕਰਕੇ ਸਾਨੂੰ ਆਪਣੇ ਪਿੰਡ ਦੇ ਉੱਤੇ ਮਾਣ ਵਾ ਕਿ ਜਿਸ ਤਰੀਕੇ ਦੇ ਨਾਲ ਨਸ਼ੇ ਦੇ ਖਿਲਾਫ ਮੁਹਿੰਮ ਚੱਲੀ ਆ, ਇੱਥੇ ਸਮੇਂ-ਸਮੇਂ 'ਤੇ ਜੋ ਵੀ ਇੱਥੇ ਡੀ ਜੀ ਪੀ ਸਾਹਿਬਾਨ ਆਪ ਖੁਦ ਆ ਗਏ ਇਸ ਪਿੰਡ ਨੂੰ ਕਲੰਕ ਰਹਿਤ ਕਰਨ ਦੇ ਲਈ, ਕਿਉਂਕਿ ਕਲੰਕ ਲੱਗਾ ਹੋਇਆ ਸੀ ਪਿੰਡ JABBOWAL ਦਾ।
ਜੀ। ਬਿਲਕੁਲ। ਜੀ। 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 ਜੀ ਜੀ
ਜਿੱਥੇ ਸਾਡੇ ਪਿੰਡ ਦੇ ਵਿੱਚ ਖਿਡਾਰੀਆਂ ਕਰਕੇ ਨਾਮ ਸੀਗਾ, ਉੱਥੇ ਹੁਣ ਆਉਣ ਵਾਲੇ ਪਿਛਲੇ ਦਸ ਕੁ ਸਾਲਾਂ, ਪੰਦਰਾਂ ਕੁ ਸਾਲਾਂ ਤੋਂ ਜਦੋਂ ਤੋਂ ਨਸ਼ਾ ਪੰਜਾਬ ਦੇ ਵਿੱਚ ਪਖਰਨਾ ਸ਼ੁਰੂ ਹੋਇਆ, ਇਹ ਨਸ਼ੇ ਦੇ ਤੌਰ 'ਤੇ ਵੀ ਸਾਡੇ ਪਿੰਡ ਦੀ ਜਾਣ ਪਛਾਣ ਇੱਕ ਬਣ ਗਈ ਸੀ।
ਜੀ।
ਉਸ ਜਾਣ ਪਛਾਣ ਨੂੰ ਇੱਕ ਤਰ੍ਹਾਂ ਦੇ ਨਾਲ ਘੱਟ ਕਰਨ ਦੇ ਲਈ ਅਤੇ ਹੁਣ ਸਾਡੇ ਜਿਹੜੇ ਨੌਜਵਾਨ ਹੈਗੇ ਆ ਖੇਡਾਂ ਪ੍ਰਤੀ ਵੀ ਲੱਗੇ ਹੋਏ ਆ।
ਜੀ ਜੀ
ਸਾਡੇ ਪਿੰਡ ਦੇ ਵਿੱਚ ਬਾਬਾ ਦੀਪ ਸਿੰਘ ਸਪੋਰਟਸ ਕਬੱਡੀ ਕਲੱਬ ਕਲੱਬ ਵੀ ਬਣਿਆ ਹੋਇਆ ਆ, ਅਤੇ ਉਹਦੇ ਅਕੋਰਡਿੰਗਲੀ ਜੋ ਬੱਚੇ ਦਸ ਸਾਲ, ਬਾਰਾਂ ਸਾਲ, ਪੰਦਰਾਂ ਸਾਲ ਅਤੇ ਓਪਨ, ਆਲ ਓਪਨ ਦੇ ਅਕੈਡਮੀਆਂ ਤੱਕ ਦੇ ਜਿਹੜੇ ਹੈਗੇ ਆ, ਇੱਥੇ ਮੈਚ ਵੀ ਕਰਵਾਏ ਜਾਂਦੇ ਆ। ਬੱਚਿਆਂ ਨੂੰ ਇਹ ਨਸ਼ੇ ਪੱਖੋਂ ਤੋੜਨ ਤੋੜ ਕੇ ਸਿਹਤ ਪੱਖੀ ਜਿਹੜੇ ਹੈਗੇ ਆ ਉਪਰਾਲੇ ਕਰਨ ਦੇ ਲਈ ਜਿਹੜਾ ਹੈਗਾ ਇਹ ਬਹੁਤ ਵਧੀਆ ਉਪਰਾਲਾ ਹੈਗਾ ਜੀ।
ਜੀ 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 ਬਹੁਤ ਬਹੁਤ ਸ਼ੁਕਰੀਆ। ਬਹੁਤ ਵੱਡਾ ਜ਼ਿੰਦਗੀ ਦਾ ਤਜਰਬਾ, ਪੜ੍ਹਾਈ ਦੀਆਂ ਵੱਡੀਆਂ ਵੱਡੀਆਂ ਪੋਸਟਾਂ ਦੇ ਉੱਪਰ, ਪ੍ਰਿੰਸੀਪਲ ਸਾਹਿਬਾਨ ਦੇ ਉੱਪਰ ਵੱਡੇ ਵੱਡੇ ਸਕੂਲਾਂ ਨੂੰ ਚਲਾ ਕੇ ਦਿਖਾਇਆ। ਲਾਈਫ ਦੇ ਅੰਦਰ ਪੜ੍ਹੇ ਲਿਖੇ ਦਾ ਅਤੇ ਨਹੀਂ ਪੜ੍ਹੇ ਦਾ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਪੜ੍ਹੇ ਲਿਖੇ ਦਾ ਅਲੱਗ ਹੀ ਤਜਰਬਾ ਆ, ਚਾਹੇ ਉਹ ਸਰਪੰਚ ਹੋਵੇ, ਚਾਹੇ ਉਹ ਪੰਚ ਹੋਵੇ, ਚਾਹੇ ਉਹ ਲੰਬੜਦਾਰ ਹੋਵੇ। ਬਹੁਤ ਵਧੀਆ ਡਿਸੀਜਨ ਲੈਣੇ, ਪਿੰਡ ਦੇ ਵਿਕਾਸ ਕਰਨੇ, ਸਰਕਾਰ ਦੇ ਕੋਲੋਂ ਕੰਮ ਆਪਣੇ ਪਿੰਡ ਤੱਕ ਲੈ ਕੇ ਆਉਣਾ, ਫਿਰ ਉਸ ਲਿਆਂਦੇ ਹੋਏ ਕੰਮ ਨੂੰ ਪੂਰਨ ਕਰਨਾ। ਇਹਨਾਂ ਦੀ ਜ਼ੁਬਾਨੀ ਬਾਖੂਬੀ ਤਰੀਕੇ ਦੇ ਨਾਲ ਸਮਝਾਇਆ ਗਿਆ ਕਿ ਜੋ ਸਰਪੰਚ ਨੇ ਕਿਹਾ ਉਹ ਕਰਕੇ ਦਿਖਾਇਆ।